ਆਉਣ ਲੱਗਾ ਵੀਰ ਫਿਰ ਮੈਂ ਪਿੰਡ।
ਹਾਂਜੀ ਬਾਬਾ ਜੀ, ਕੀ ਮਸਲਾ ਜੀ ਜੋਸ਼ਨ ਹਸਪਤਾਲ ਦੇ ਬਾਹਰ ਕੀ ਮਸਲਾ ਹੈ?
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ। ਅੱਜ ਸਾਡੇ ਪੰਜਾਬ ਦੇ ਮਹਿਲਾ ਵਿੰਗ ਦੇ ਚੇਅਰਪਰਸਨ ਸਿਮਰਨ ਭੱਟੀ, ਜੋ ਕਿ ਲਗਾਤਾਰ ਇਹਨਾਂ ਲੋਕਾਂ ਦੀ ਜਿਹੜੇ ਏਰੀਆ, ਸਲਮ ਏਰੀਆ, ਇੱਥੇ ਹੀ ਸੰਗਤ ਦੇ ਨਾਲ ਜੁੜੀ ਹੈ। ਅਮਰੀਕ ਸਿੰਘ ਨਾਮ ਦਾ ਇੱਕ ਗਰੀਬ ਪਰਿਵਾਰ, ਜੋ ਕਿ 17 ਅਗਸਤ ਦਾ ਇੱਥੇ ਦਾਖਲ ਸੀ, ਜਿਸ ਦੇ ਇਲਾਜ ਦੇ ਦੌਰਾਨ 3.5 ਲੱਖ ਰੁਪਏ ਜਿਹੜਾ ਉਹਦੇ ਪਰਿਵਾਰ ਕੋਲ ਲਿਆ ਗਿਆ। ਅੱਜ ਉਹਨਾਂ ਨੂੰ ਛੁੱਟੀ ਮਿਲਣੀ ਸੀ। 80,000 ਰੁਪਏ ਦੀ ਹੋਰ ਜਿਹੜੀ ਮੰਗ ਕੀਤੀ ਗਈ, ਸਿਰਫ ਇੱਕ ਉਹਦਾ ਜਬਾੜਾ ਤੇ ਇੱਕ ਫੂਡ ਪੁਆਇਜ਼ਨਿੰਗ ਜਿਹੜੀ ਪਾਈਪ ਆ, ਉਹ ਪਾਈ ਗਈ ਆ। ਜਦੋਂ 80,000 ਰੁਪਏ ਦੇ ਨਾਲ ਆਪਣੇ ਮੋਹਤਬਰ ਵਿਅਕਤੀ ਲੈ ਕੇ ਇੱਥੇ ਪਹੁੰਚੇ ਨੇ ਕਿ ਚਲੋ ਜੀ, 80,000 ਰੁਪਏ 'ਚ ਕੁਛ ਗਰੀਬ ਪਰਿਵਾਰ ਆ, ਅੱਗੇ ਤਾਂ 3.5 ਲੱਖ ਰੁਪਏ ਘਰ ਗਹਿਣੇ ਪਾ ਕੇ ਜਿਹੜਾ ਤੁਹਾਨੂੰ ਦਿੱਤਾ ਹੈ, 80,000 ਰੁਪਏ ਜੇ ਕੁਛ ਰਿਆਇਤ ਕਰ ਸਕਦੇ ਤਾਂ ਕਰ ਦਿਓ। ਉਸੇ ਤਰ੍ਹਾਂ ਨਾਲ ਜਿਹੜਾ ਜਾਤੀ ਸੂਚਕ ਉੱਥੇ ਗਾਲੀ ਗਲੋਚ ਕੀਤਾ ਗਿਆ, ਜੋ ਕਿ ਬਹੁਤ ਹੀ ਨਿੰਦਣਯੋਗ ਹੈ, ਕਿਉਂਕਿ ਇੱਕ ਡਾਕਟਰ ਜਿਹੜਾ ਕਿ ਭਗਵਾਨ ਦਾ ਇੱਕ ਰੂਪ ਹੈ, ਉਸ ਨੂੰ ਐਸੀ ਜਿਹੜੀ ਵੇ ਆਫ ਟਾਕਿੰਗ ਹੋਣੀ ਜਿਹੜੀ ਬੜੀ ਨਿੰਦਣਯੋਗ ਹੈ, ਜਿਸ ਕਰਕੇ ਸਾਡੇ ਸਮਾਜ ਦੇ ਨਾਲ ਜਿਹੜੇ ਆਗੂਕਾਰ ਇੱਥੇ ਆਏ ਸਨ, ਲੋਕ ਜਿਹੜੇ ਇਹਨਾਂ ਨਾਲ ਚੱਲਦੇ ਨੇ, ਉਹਨਾਂ ਨੇ ਉਸੇ ਵੇਲੇ ਜਿਹੜਾ ਇੱਥੇ ਧਰਨਾ ਪ੍ਰਦਰਸ਼ਨ ਕਰ ਦਿੱਤਾ। ਤੇ ਮਾਨਯੋਗ ਐਸਐਚਓ ਸਾਹਿਬ ਵੀ ਇੱਥੇ ਆਏ ਨੇ, ਪ੍ਰਸ਼ਾਸਨ ਵੀ ਇੱਥੇ ਪਹੁੰਚਿਆ। ਤੇ ਮੇਰੀ ਇਹੀ ਕੋਸ਼ਿਸ਼ ਹੈ ਕਿ ਗਾਂਹ ਤੋਂ ਵੀ ਐਸੇ ਡਾਕਟਰ ਜਿਹੜੇ ਇਹਨਾਂ ਤੇ ਨਕੇਲ ਕੱਸੀ ਜਾਵੇ ਅਤੇ ਉਸ ਤੇ ਐਸਸੀ ਐਸਟੀ ਐਕਟ ਦਾ ਜਿਹੜਾ ਪਰਚਾ ਜਿਹੜਾ ਦਰਜ ਕੀਤਾ।
ਇਸ ਟਾਈਮ ਹੁਣ ਜੋ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚਿਆ, ਉਹਨਾਂ ਵੱਲੋਂ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਗਿਆ?
ਉਹ ਡੇ ਆ ਜਾਂਚ ਕਰ ਰਹੇ ਨੇ।
ਹੁਣ ਤੁਸੀਂ ਮੰਗ ਕੀ ਕਰਦੇ ਹੋ ਭਾਜੀ?
ਇਹ ਪਰਚੇ ਦੀ ਮੰਗ ਹੈ ਸਾਡੀ, ਮੁਕੱਦਮਾ ਦਰਜ ਜਿਹੜਾ ਕੀਤਾ ਹੈ।
ਅਗਰ ਨਾ ਪਰਚਾ ਹੋਇਆ ਤਾਂ ਅਗਲਾ ਤੁਹਾਡਾ ਸਟੈਪ ਕੀ ਹੈ?
ਤੇ ਜਥੇਬੰਦੀਆਂ ਨੇ ਧਰਨਾ ਪ੍ਰਦਰਸ਼ਨ ਕਰਨਗੀਆਂ ਵੱਡੇ ਪੱਧਰ ਤੇ।
ਠੀਕ ਹੈ ਜੀ।
ਡਾਕਟਰ ਸਾਹਿਬ, ਇਹ ਜਿਹੜਾ ਮਰੀਜ਼ ਤੁਹਾਡੇ ਕੋਲ ਦਾਖਲ ਸੀ, ਅੱਜ ਧਰਨਾ ਲਗਾਇਆ ਗਿਆ ਉਹਦੇ ਪਰਿਵਾਰਕ ਸਦੱਸਿਆਂ ਨਾਲ ਲੈ ਕੇ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਸਰ, ਇਹਦਾ ਕੋਈ ਬਿੱਲ ਦਾ ਹੀ ਸਾਡਾ ਕੋਈ ਬਿੱਲ ਬਣਿਆ ਸੀ। ਇਹਨਾਂ ਦੱਸਿਆ ਪਹਿਲਾਂ ਲੱਖ 1.25 ਲੱਖ ਰੁਪਏ ਸਾਨੂੰ ਜਮ੍ਹਾਂ ਕਰਾਇਆ ਵਾ, 60,000 ਰੁਪਏ ਹੋਰ ਰਹਿੰਦਾ ਸੀ। ਮੈਂ ਕਿਹਾ ਪੈਸੇ ਜਮ੍ਹਾਂ ਕਰਾਓ ਤੇ ਮਰੀਜ਼ ਘਰ ਲੈ ਜਾਓ। ਕਹਿੰਦੇ ਪੈਸੇ ਅਸੀਂ ਦੇਣੇ ਨਹੀਂ ਆ। ਤੇ ਮੈਂ ਕਿਹਾ ਇੱਦਾਂ ਥੋੜ੍ਹਾ ਪੇਸ਼ੈਂਟ ਛੱਡਾਂਗੇ।
ਕਿੰਨੇ ਕੁ ਦਿਨ ਤੋਂ ਮਰੀਜ਼ ਦਾਖਲ ਸੀ?
ਸਾਡੇ ਕੋਲ ਘੱਟੋ ਘੱਟ ਇਹਨੂੰ ਹੋ ਗਏ 18 ਦਿਨ ਹੋ ਗਏ, 17 18 ਦਿਨ ਹੋ ਗਏ ਪੇਸ਼ੈਂਟ ਦਾ।
ਤੇ ਪਿਛਲਾ ਬਿੱਲ ਵੀ ਕੁਛ ਨੇ ਕਲੀਅਰ ਕਰਵਾਇਆ ਤੁਹਾਨੂੰ?
ਇਹਨਾਂ ਕਿਰਾਇਆ 1 ਲੱਖ ਦੇ ਆਸ-ਪਾਸ ਸਾਨੂੰ ਦਿੱਤਾ ਵਾ ਤੇ 60,000 ਰੁਪਇਆ ਉਹ ਰਹਿੰਦਾ ਤੇ ਮੈਡੀਕਲ ਦਾ ਵੀ ਆਪਰੇਟ ਹੋਇਆ ਵਾ ਤੇ ਇਹਦੇ ਗਲੇ ਦਾ ਟ੍ਰੈਕੋਸਟਮੀ ਵੀ ਅਸੀਂ ਕੀਤੀ ਆ ਤੇ ਬ੍ਰੇਨ ਦੇ ਵਿੱਚ ਵੀ ਇਹਦੇ ਖੂਨ ਜੰਮਿਆ ਹੋਇਆ ਵਾ। ਜਿਹੜਾ
ਪਰ ਉਹਨਾਂ ਵੱਲੋਂ ਕਿਹਾ ਗਿਆ ਕਿ ਡਾਕਟਰ ਸਾਹਿਬ ਵੱਲੋਂ ਜਾਤੀ ਸ਼ੁਕਰ।
ਨਹੀਂ ਸਰ, ਬਿਲਕੁਲ ਗਲਤ ਹੈ। ਇਹੋ ਜਿਹਾ ਵਰਡ ਆਪਾਂ ਇੱਕ ਜ਼ਿੰਮੇਵਾਰ ਬੰਦਾ ਕੋਈ ਡਾਕਟਰ ਕਦੀ ਨਹੀਂ ਕਹਿ ਸਕਦਾ।
ਉਹਨਾਂ ਨੇ ਕਿਹਾ ਵੀ ਮੈਂ ਕੰਬੋ ਆ, ਤੁਹਾਡੇ ਨੂੰ ਕਿਹਾ ਗਿਆ ਮੈਂ ਕੰਬੋ ਆ, ਮੈਂ ਤੁਹਾਡੀ ਪਰਵਾਹ ਨਹੀਂ ਕਰਦਾ।
ਸਰ, ਸਰ, ਮੈਂ ਇਹ ਕਹਾ, ਮੈਂ ਕਿਹਾ ਇੱਥੇ ਰੌਲਾ ਨਾ ਪਾਓ ਪਲੀਜ਼, ਬਾਹਰ ਚੱਲ ਜਾਓ। ਬਿੱਲ ਇੱਕ ਅਲੱਗ ਚੀਜ਼ ਆ, ਰੌਲਾ ਇੱਕ ਅਲੱਗ ਚੀਜ਼ ਆ। ਮੈਂ ਕਿਹਾ ਮੇਰੇ ਕੈਬਨ 'ਚ ਰੌਲਾ ਨਾ ਪਾਓ, ਬਾਹਰ ਜਾ ਕੇ ਬੈਠ ਜਾਓ, ਮੈਨੂੰ ਫ੍ਰੀ ਹੋ ਲੈਣ ਦਿਓ, ਮੈਂ ਬਾਅਦ 'ਚ ਤੁਹਾਡੇ ਨਾਲ ਗੱਲ ਕਰਦਾ।
ਨਹੀਂ, ਇਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਵੀ ਮਰੀਜ਼ ਵਿੱਚ ਕੋਈ ਵੀ ਸੁਧਾਰ ਨਹੀਂ ਆਇਆ।
ਨਹੀਂ ਸਰ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਜਾ ਕੇ ਦੇਖ ਲਓ, ਮਰੀਜ਼ 102 ਨੰਬਰ 'ਚ ਪਿਆ ਜੋ।
ਉਹਦੇ ਐਂਡੋਟ੍ਰੈਕੇ ਇਹਦੇ ਭਾਵੇਂ ਬੋਲਦਾ ਨਹੀਂ ਆ, ਬੋਲਦਾ ਤਾਂ ਤਾਂ ਨਹੀਂ ਹੈ ਕਿ ਉਹਦੇ ਟ੍ਰੇਕੀਆ ਨਾਲ ਬਾਹਰ ਕੱਢੀ ਹੋਈ ਹੈ ਅਸੀਂ ਉਹ ਕੱਢ ਉਹਨੂੰ ਬੰਦ ਕਰਾਂਗੇ ਤੇ ਤਾਂ ਹੀ ਉਹਨੇ ਬੋਲਣਾ ਵਾ।
ਡਾਕਟਰ ਸਾਹਿਬ, ਤੁਹਾਡੇ ਕੋਲ ਜਦੋਂ ਮਰੀਜ਼ ਆਏ ਸੀ ਉਦੋਂ ਦੀਆਂ ਰਿਪੋਰਟਸ ਤੇ ਹੁਣ ਦੀਆਂ ਜਿਹੜੀਆਂ ਉਹਦੇ 'ਚ ਫਰਕ ਪਿਆ ਉਹ ਹੈਗੀਆਂ?
ਸਰ, ਫਰਕ ਇਹ ਆ ਕਿ ਜਿਹੜਾ ਖੂਨ ਜੰਮਿਆ ਉਹ ਵੀ ਘਟਦਾ ਪਿਆ ਵਾ। ਜਿਹੜੇ ਆਪਾਂ ਮੈਂਡੀਬਲ ਦੀਆਂ ਪਲੇਟਾਂ ਪਾਤੀਆਂ, 8-9 ਤਾਂ ਅਸੀਂ ਪਲੇਟਾਂ ਪਾਤੀਆਂ ਮੈਂਡੀਬਲ ਦੀਆਂ, ਯਾਨੀ ਕਿ ਚਬਾੜੇ ਦੇ ਵਿੱਚ, ਮੈਗਜ਼ੀਲਾ ਦੇ ਵਿੱਚ, ਉਹਦੇ ਕਰਕੇ ਪੇਸ਼ੈਂਟ ਠੀਕ ਹੋ ਗਿਆ। ਤਾਂ ਹੀ ਤਾਂ ਅਸੀਂ ਕਹਿ ਰਹੇ ਹਾਂ ਵੀ ਅੱਜ ਇਹਨੂੰ ਘਰ ਲੈ ਜਾਓ ਤੇ 10 ਦਿਨ ਬਾਅਦ ਇੱਥੋਂ ਖਰਚਾ ਨਾ ਪਵੇ ਤੁਹਾਨੂੰ 10 ਦਿਨ ਦਾ। ਅੱਗੇ ਤੁਹਾਡਾ ਬਿੱਲ ਅੱਗੇ 1.5 ਲੱਖ ਦੇ ਆਸ-ਪਾਸ ਬਣ ਗਿਆ ਵਾ, ਤੁਸੀਂ ਉਹ ਸਾਨੂੰ ਜਮ੍ਹਾਂ ਕਰਾਓ ਤੇ ਆਪਣਾ ਮਰੀਜ਼ ਘਰ ਲੈ ਜਾਓ। ਤੇ ਇਸੇ ਗੱਲੋਂ ਕਹਿੰਦੇ ਜੀ ਤੁਸੀਂ ਅਸੀਂ ਪੈਸੇ ਨਹੀਂ ਦੇਣੇ ਕਹਿੰਦੇ। ਤੇ ਮੈਂ ਕਿਹਾ ਇੱਦਾਂ
ਗੱਲ ਹੋਈ ਹੈ, ਇਹਨਾਂ ਨੇ ਪੈਸੇ ਦੇਣ ਤੋਂ ਇਨਕਾਰ ਕੀਤਾ?
ਕੀਤਾ ਸਰ, ਕੀਤਾ। ਕੀਤਾ। ਕਹਿੰਦਾ ਅਸੀਂ ਪੈਸੇ ਦੇਣੇ ਨਹੀਂ। ਤੇ ਮੈਂ ਕਿਹਾ ਮਰੀਜ਼ ਇੱਦਾਂ ਮੈਂ ਅਸੀਂ ਛੱਡਣਾ ਨਹੀਂ। ਮੈਂ ਕਿਹਾ ਡਾਕਟਰ ਪਾਗਲ ਥੋੜ੍ਹਾ ਵੀ ਕੰਮ ਕਰਕੇ ਬਾਅਦ 'ਚ ਪੈਸੇ ਨਹੀਂ ਲੈਣਗੇ ਤਾਂ ਆਪਾਂ ਸਾਡਾ ਕੰਮ ਕਿੱਦਾਂ ਚੱਲਣਾ?
ਤੇ ਪੁਲਿਸ ਹੁਣ ਮੌਕੇ ਤੇ ਪਹੁੰਚੀ ਹੈ, ਕੀ ਕਿਹਾ?
ਸਰ, ਅਸੀਂ ਬੁਲਾਇਆ ਖੁਦ। ਮੈਂ ਕਿਹਾ SHO ਸਾਹਿਬ ਨੂੰ, ਸਰ ਆ ਕੇ ਵੇਖੋ ਬਾਹਰ ਤੋਂ ਜਾਣੀ ਕਿ ਬੰਦੇ ਬੈਠੇ ਆ, ਬਿੱਲ ਨਹੀਂ ਦਿੰਦੇ ਪਏ। ਇਹ ਖੁਦ ਹਸਪੀਟਲ ਮੈਂ ਬੁਲਾਇਆ ਇਹਨਾਂ ਨੂੰ।
ਜੀ।
ਠੀਕ ਹੈ।
ਦੱਸ ਕੇ ਕੀ ਹੋਇਆ ਮਾਮਲਾ, ਕੀ ਹੈ?
ਜੈ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੈਂ ਸਿਮਰਨ ਭੱਟੀ, ਪੰਜਾਬ ਮਹਿਲਾ ਪ੍ਰਧਾਨ। ਅੱਜ ਇੱਥੇ ਅਮਰੀਕ ਸਿੰਘ ਨਾਮ ਦਾ ਇੱਕ ਪੇਸ਼ੈਂਟ ਐਡਮਿਟ ਸੀਗਾ। ਉਹਦੇ ਘਰ ਦੇ ਸਾਡੇ ਕੋਲ ਆਏ ਕਿ ਸਾਡੀ ਮਦਦ ਕਰ ਦਿਓ, 3.5 ਲੱਖ ਰੁਪਇਆ ਅਸੀਂ ਇਲਾਜ ਦੌਰਾਨ ਹਸਪੀਟਲ ਨੂੰ ਪੇ ਕਰ ਚੁੱਕੇ ਹਾਂ। 3.5 ਲੱਖ ਤੋਂ ਇਲਾਵਾ ਇਹਨਾਂ ਨੇ ਇੱਕ 80,000 ਦਾ ਬਿੱਲ ਹੋਰ ਬਣਾਇਆ ਹੈ, ਉਹਦੇ ਵਿੱਚ ਸਾਡੀ ਕੰਸੈਸ਼ਨ ਕਰਾ ਦਿਓ, ਸਾਡੇ ਨਾਲ ਚੱਲੋ, ਸਾਡੇ ਹੁਣ ਪੱਲੇ ਕੁਝ ਨਹੀਂ ਗਾ। ਔਰ ਪੇਸ਼ੈਂਟ 19 ਤੋਂ 21 ਵੀ ਠੀਕ ਨਹੀਂ ਹੋਇਆ, ਜਿਸ ਤਰ੍ਹਾਂ ਉਹ ਪਹਿਲੇ ਕੋਮਾ ਵਿੱਚ ਸੀ ਉਸ ਤਰ੍ਹਾਂ ਹੀ ਹੁਣ ਉਹ ਉਸੇ ਹਾਲਾਤ ਵਿੱਚ ਆ। ਅਸੀਂ ਇੱਥੇ ਆਏ ਹਾਂ, ਅਸੀਂ ਆ ਕੇ ਡਾਕਟਰ ਜੋਸਨ ਨਾਲ ਗੱਲ ਕੀਤੀ ਹੈ ਤੇ ਡਾਕਟਰ ਜੋਸਨ ਨੇ ਅੱਗੋਂ ਸਾਨੂੰ ਜਾਤੀ ਸੂਚਕ ਸ਼ਬਦ ਬੋਲਿਆ, ਕਹਿੰਦਾ ਮੈਂ ਕਮੋ ਆ, ਨਾਲ ਜਾਤੀ ਸੂਚਕ ਸ਼ਬਦ ਸਾਨੂੰ ਬੋਲ ਕੇ ਤੇ ਕਹਿੰਦਾ ਇਹਨਾਂ ਨੂੰ ਕੱਢੋ ਇੱਥੋਂ ਧੱਕੇ ਮਾਰ ਕੇ ਮੇਰੇ ਦਫ਼ਤਰ ਤੋਂ ਬਾਹਰ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਅਸੀਂ SC act ਦੇ ਦੌਰਾਨ ਪਰਚਾ ਕਰਾਵਾਂਗੇ ਜੀ।
ਥੱਲੇ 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 ਪਾ ਲਿਆ ਕਰੋ ਐਡ।
ਹਾਂਜੀ ਭਾਜੀ, ਅੱਜ ਜੋਸ਼ਨ ਹਸਪਤਾਲ ਦੇ ਵਿੱਚ ਧਰਨਾ ਲੱਗਾ, ਕੀ ਮਾਮਲਾ?
ਇਹ ਜੀ ਕੋਈ ਮਰੀਜ਼ ਇੱਥੋਂ ਕੋਈ ਹਿਮਾਚਲ ਤੋਂ ਆਇਆ, ਐਕਸੀਡੈਂਟ ਹੋਇਆ ਸੀ ਉਹਦਾ।
ਠੀਕ ਹੈ।
ਉਹਦਾ ਇਹਨਾਂ ਟ੍ਰੀਟਮੈਂਟ ਕੀਤਾ ਵਾ। ਟ੍ਰੀਟਮੈਂਟ ਤੋਂ ਬਾਅਦ ਇਹਨਾਂ ਦਾ ਕੋਈ ਪੈਸੇ ਦਾ ਲੈਣ ਦੇਣ ਥੋੜ੍ਹਾ ਬਹੁਤਾ।
ਠੀਕ ਹੈ।
ਤੇ ਡਾਕਟਰ ਸਾਹਿਬ ਨੇ ਫੋਨ ਕੀਤਾ ਸੀ ਵੀ ਆਓ ਤੇ ਅਸੀਂ ਸੁਰੱਖਿਆ ਵਾਸਤੇ ਆਏ ਹਾਂ।
ਤੇ ਰੌਲਾ ਕਿਸ ਚੀਜ਼ ਦਾ ਪਿਆ? ਜੇ ਟ੍ਰੀਟਮੈਂਟ ਕਰਾਇਆ, ਪੈਸੇ ਦੇਣੇ ਬੰਦੇ, ਕੋਈ ਕਹਿੰਦੇ ਕਿ ਜਾਤੀ ਸੂਚਕ ਸ਼ਬਦ ਕਹੇ ਗਏ?
ਕੋਈ ਸਾਹਮਣੇ ਨਹੀਂ ਆਈ ਗੱਲ, ਕੋਈ ਰਿਕਾਰਡ ਨਹੀਂ, ਔਨ ਰਿਕਾਰਡ ਨਹੀਂ ਹੈਗਾ ਜੀ ਕੋਈ।
ਠੀਕ ਹੈ।